ਪਹਿਲਗਾਮ ਹਮਲੇ ਤੋਂ ਬਾਅਦ ਇਸ ਵੇਲੇ ਇੱਕ ਮਾਹੌਲ ਬਣਿਆ ਹੋਇਆ, ਤਣਾਅਪੂਰਨ ਮਾਹੌਲ ਬਣਿਆ ਹੋਇਆ ਵਾ ਔਰ ਮਾਹੌਲ ਬਣਿਆ ਹੋਇਆ ਵਾ, ਜਿਹੜੇ ਪਾਸੇ ਦਾ ਮਾਹੌਲ ਬਣਿਆ ਇੰਜ ਲੱਗ ਰਿਹਾ ਵਾ ਵੀ ਜੰਗ ਦੇ ਅਸਾਰ ਜਿਹੜੇ ਨੇ ਉਹ ਸਾਡੇ ਸਾਹਮਣੇ ਨੇ। ਕੁਝ ਲੋਕ ਇਹ ਕਹਿ ਰਹੇ ਨੇ ਕਿ ਬਾਲਾਕੋਟ ਟਾਈਪ ਸਟ੍ਰਾਈਕ, ਸਾਨੂੰ missile ਸਟ੍ਰਾਈਕ ਕਰਨੀ ਚਾਹੀਦੀ ਹੈ। ਸਾਡੇ ਸ਼ੋਅ ਦੇ ਵਿੱਚ ਵੀ ਕੁਝ ਲੋਕਾਂ ਨੇ ਇਹ ਗੱਲ ਕਹੀ। ਪ੍ਰੋਬਲਮ ਇਹ ਆ ਕਿ ਜਦੋਂ ਅਸੀਂ missile ਅਟੈਕ ਕਰਦੇ ਆ ਜਾਂ ਬਾਲਾਕੋਟ ਟਾਈਪ ਹਮਲਾ ਕਰਦੇ ਆ ਤੇ ਪਿਨ ਪੁਆਇੰਟਡ ਟਾਰਗੇਟ ਚਾਹੀਦੇ ਹੁੰਦੇ ਆ ਔਰ ਕਈ ਵਾਰ ਪਿਨ ਪੁਆਇੰਟਡ ਟਾਰਗੇਟ ਸਾਡੇ ਕੋਲ ਚੰਗੀ ਅੱਗੇ ਨਾਲੋਂ ਕੈਪੇਬਿਲਿਟੀ ਬਹੁਤ ਵਧੀਆ ਹੋਈ ਆ, ਲੇਕਿਨ ਉਹੋ ਜਿਹੀ ਕੈਪੇਬਿਲਿਟੀ ਸਾਡੇ ਕੋਲ ਹੈ ਨਹੀਂ ਜੋ ਅਮਰੀਕਾ ਕੋਲ ਹੈ ਜਾਂ ਕੋਈ ਹੋਰ ਮੁਲਕਾਂ ਕੋਲ ਹੋ ਕਿ ਬਿਲਕੁਲ ਅਸੀਂ ਸਹੀ ਤਰੀਕੇ ਜਿੱਥੇ ਟਾਰਗੇਟ ਕਰਨਾ ਚਾਹੁੰਦੇ ਉਹਨੂੰ ਹੀ ਟਾਰਗੇਟ ਕਰੀਏ। ਕਈ ਵਾਰ ਕੋਲੈਟਰਲ ਡੈਮੇਜ, ਆਸ-ਪਾਸ ਦੀ ਡੈਮੇਜ ਬਹੁਤ ਹੋ ਜਾਂਦੀ ਹੈ। ਮੈਨੂੰ ਯਾਦ ਹੈ ਉੱਨੀ ਸੌ ਪੈਂਹਠ ਇਕਹੱਤਰ ਦੀ ਲੜਾਈ ਦੇ ਵਿੱਚ, ਤੁਹਾਨੂੰ ਯਾਦ ਹੈ ਅੰਬਾਲੇ ਦੇ ਵਿੱਚ ਚਰਚ ਦੇ ਉੱਤੇ ਬੰਬ ਗਿਰਿਆ ਸੀ। ਕੋਈ ਚਰਚ ਦੇ ਉੱਤੇ ਬੰਬ ਨਹੀਂ ਸੀ ਡਿੱਗਣਾ ਚਾਹੁੰਦਾ, ਲੇਕਿਨ ਗਲਤੀ ਨਾਲ ਉੱਥੇ ਡਿੱਗ ਪਿਆ। ਹੁਣ ਸ਼ਾਇਦ ਉਹਦੇ ਨਾਲੋਂ ਕੈਪੇਬਿਲਿਟੀ ਬੈਟਰ ਆ, ਪਰ ਹਾਲੀ ਵੀ ਪਤਾ ਨਹੀਂ ਇੰਨੀ ਕੈਪੇਬਿਲਿਟੀ ਸਾਡੇ ਕੋਲ ਹੈ ਕਿ ਨਹੀਂ ਹੈ, ਕਿਉਂਕਿ ਜੋ ਬਾਲਾਕੋਟ ਹਮਲਾ ਕਿਸੇ ਕੀਤਾ ਵਾ ਤੇ ਪਾਕਿਸਤਾਨ ਦਾ ਦਾਅਵਾ ਸੀ ਕਿ ਤੁਸੀਂ ਜਿਹੜਾ ਨੁਕਸਾਨ ਕਰਨਾ ਚਾਹੋ ਸੀ, ਸਾਡਾ ਤੇ ਹੋਇਆ ਨਹੀਂ ਨੁਕਸਾਨ, ਇਹ ਤੁਸੀਂ ਜੰਗਲ ਦੇ ਵਿੱਚ ਕੋਈ ਦਰਖਤ ਢਾਹ ਕੇ ਚਲੇ ਗਏ ਜੇ। ਪਤਾ ਨਹੀਂ ਕਿੱਥੋਂ ਤੱਕ ਸੱਚ ਸੀ ਉਹ ਗੱਲ, ਲੇਕਿਨ ਹੁਣ ਪ੍ਰੋਬਲਮ ਇਹ ਵੀ ਆ ਕਿ ਜੇ ਅਸੀਂ missile ਅਟੈਕ ਕਰਦੇ ਆ ਤੇ ਪਾਕਿਸਤਾਨ ਵੀ missile ਅਟੈਕ ਕਰ ਸਕਦਾ ਵਾ। ਕਿੱਥੇ ਕਰਦਾ ਵਾ, ਕੀ ਨੁਕਸਾਨ ਕਰੂਗਾ, ਉਹਦਾ ਵੀ ਕੋਈ ਪਤਾ ਨਹੀਂ। ਇਸ ਵੇਲੇ ਦੋਵਾਂ ਮੁਲਕਾਂ ਦੀ ਆਪਾਂ ਜੇ ਕੈਪੇਬਿਲਿਟੀ ਕੰਪੇਅਰ ਕਰੀਏ ਤੇ india ਕੋਲ ਮਿਲੀਟਰੀਲੀ ਅਸੀਂ ਪਾਕਿਸਤਾਨ ਨਾਲੋਂ ਕਾਫੀ ਸਟਰੋਂਗ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਜੇ ਆਪਾਂ ਮਿਸਾਈਲਸ ਦੀ ਗੱਲ ਕਰੀਏ, ਸਾਡੇ ਕੋਲ ਅਗਨੀ ਪੰਜ ਵਰਗੀਆਂ ਮਿਸਾਈਲਸ ਹੈ ਜਿਨ੍ਹਾਂ ਦੀ ਕੈਪੇਬਿਲਿਟੀ ਪੰਜ ਤੋਂ ਸੱਤ ਹਜ਼ਾਰ ਕਿਲੋਮੀਟਰ ਮਾਰ ਕਰਨ ਦੀ ਹੈ। ਪਾਕਿਸਤਾਨ ਕੋਲ ਵੀ ਹੈ ਲੌਂਗ ਰੇਂਜ missile, ਉਹਨਾਂ ਕੋਲ ਸ਼ਾਹੀਨ ਥ੍ਰੀ ਹੈ ਜਿਹਦੀ ਕੈਪੇਬਿਲਿਟੀ ਕਰੀਬ ਪੱਚੀ ਸੌ ਕਿਲੋਮੀਟਰ ਤੱਕ ਹੈ, ਪਰ ਪੱਚੀ ਸੌ ਕਿਲੋਮੀਟਰ ਵੀ ਬਹੁਤ ਹੁੰਦੇ ਆ। ਸ਼ਾਰਟ ਰੇਂਜ ਮਿਸਾਈਲਸ ਦੋਵਾਂ ਕੋਲ ਹੀ ਬਹੁਤ ਹੈ, ਕੋਈ ਕਮੀ ਨਹੀਂ। ਸਾਡੇ ਕੋਲ ਜੇ ਪ੍ਰਿਥਵੀ ਦੇ ਕਈ ਮਾਡਲ ਨੇ, ਪ੍ਰਿਥਵੀ ਇੱਕ ਦੋ ਤਿੰਨ, ਉਹਨਾਂ ਕੋਲ ਸ਼ਾਹੀਨ ਇੱਕ ਦੋ ਤਿੰਨ, ਗੌਰੀ ਇੱਕ ਦੋ ਤਿੰਨ, ਉਹਨਾਂ ਕੋਲ ਵੀ ਉਹ ਮਾਡਲ ਨੇ ਜਿਹੜੇ ਜਿਨ੍ਹਾਂ ਦੀ ਕੈਪੇਬਿਲਿਟੀ ਤਿੰਨ ਸੌ ਕਿਲੋਮੀਟਰ ਤੋਂ ਲੈ ਕੇ ਜਾਂ ਡੇਢ ਸੌ ਕਿਲੋਮੀਟਰ ਤੋਂ ਲੈ ਕੇ ਆਲਮੋਸਟ ਡੇਢ ਸੌ, ਪੰਦਰਾਂ ਸੌ, ਦੋ ਹਜ਼ਾਰ ਕਿਲੋਮੀਟਰ ਤੱਕ ਹੈ। ਸੋ missile ਕੈਪੇਬਿਲਿਟੀ ਦੋਵਾਂ ਕੋਲ ਹੈ, ਸਾਡੇ ਕੋਲ ਥੋੜੀ ਜਿਹੀ ਬੈਟਰ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਸਾਡੇ ਕੋਲ ਏਅਰ ਫੋਰਸ ਕੈਪੇਬਿਲਿਟੀ ਵੀ ਉਹਨਾਂ ਨਾਲੋਂ ਬਿਹਤਰ ਹੈ। ਸਾਡੇ ਕੋਲ ਰਫੇਲ ਵਰਗੇ ਜਹਾਜ਼ ਨੇ, ਉਹਨਾਂ ਕੋਲ ਐਫ ਸੋਲਾਂ ਸੀ ਜੋ ਇਸ ਵੇਲੇ ਆਊਟਡੇਟਡ ਹੋ ਚੁੱਕਾ, ਉਹਨਾਂ ਨੇ ਉਹਦੀ ਥਾਂ ਤੇ ਚਾਈਨਾ ਤੋਂ ਜੇ ਦਸ ਸੀ ਲਿਆ ਵਾ, ਜਿਹੜਾ ਚਾਰ ਐਂਡ ਹਾਫ ਚਾਰ ਪੁਆਇੰਟ ਪੰਜ ਜਨਰੇਸ਼ਨ ਦਾ ਜਹਾਜ਼ ਆ, ਚੰਗਾ ਜਹਾਜ਼ ਆ, ਲੇਕਿਨ ਸਾਡੀ ਏਅਰ ਫੋਰਸ ਕੈਪੇਬਿਲਿਟੀ ਉਹਨਾਂ ਨਾਲੋਂ ਬਿਹਤਰ ਹੈ, ਇਹਦੇ 'ਚ ਵੀ ਕੋਈ ਸ਼ੱਕ ਨਹੀਂ। ਸਾਡੀ ਏਅਰ ਡਿਫੈਂਸ ਕੈਪੇਬਿਲਿਟੀ ਵੀ ਉਹਨਾਂ ਨਾਲੋਂ ਬਿਹਤਰ ਆ। ਸਾਡੇ ਕੋਲ ਰਸ਼ੀਅਨ ਏਅਰ ਡਿਫੈਂਸ ਸਿਸਟਮ ਨੇ, ਸਾਡੇ ਕੋਲ ਇਜ਼ਰਾਈਲੀ ਏਅਰ ਡਿਫੈਂਸ ਸਿਸਟਮ ਨੇ, ਸਾਡੇ ਕੋਲ ਆਪਣੇ ਵੀ ਆਕਾਸ਼ ਵਰਗੇ ਚੰਗੇ ਏਅਰ ਡਿਫੈਂਸ ਸਿਸਟਮ ਨੇ। ਚਾਈਨਾ ਕੋਲ ਠੀਕ ਹੈ, ਉਹਨਾਂ ਪਾਕਿਸਤਾਨ ਕੋਲ ਚਾਈਨੀਜ਼ ਏਅਰ ਡਿਫੈਂਸ ਸਿਸਟਮ ਹੈ। ਇਸੇ ਤਰ੍ਹਾਂ ਨੇਵੀ ਦੇ ਵਿੱਚ ਸਾਡੇ ਕੋਲ ਇੱਕ ਕੈਪੇਬਿਲਿਟੀ ਜਿਹੜੀ ਹੈ ਚਾਈਨਾ ਨਾਲੋਂ, ਪਾਕਿਸਤਾਨ ਨਾਲੋਂ ਬਿਹਤਰ ਆ। ਪ੍ਰੋਬਲਮ ਇੱਕ ਹੋਰ ਆ ਕਿ ਕਿਤੇ ਟੂ ਫਰੰਟ war ਨਾ ਖੁੱਲ ਜਾਵੇ। ਜੇ ਇੰਡੀਆ ਵਰਸਸ ਪਾਕਿਸਤਾਨ ਦਾ ਜੰਗ ਹੋਵੇ ਜੇ ਤੇ ਲਿਮਿਟਿਡ ਸਟ੍ਰਾਈਕਸ ਹੋਈਆਂ, missile ਅਟੈਕ ਹੋਈ, ਫਿਰ ਤੇ ਇੱਕ ਵੱਖਰੀ ਗੱਲ ਹੈ। ਲੇਕਿਨ ਜੇ ਕਿਤੇ ਪੂਰਾ ਫਰੰਟ ਖੁੱਲ ਗਿਆ, ਫਰੰਟ ਤੇ ਫਿਰ ਕਸ਼ਮੀਰ ਤੋਂ ਲੈ ਕੇ ਤੇ ਥੱਲੇ ਗੁਜਰਾਤ ਤੱਕ ਖੁੱਲੂਗਾ, ਫਿਰ ਥੱਲੇ ਸੀ ਬਾਰਡਰ ਆ, ਨੇਵੀਆਂ ਵੀ ਇਨਵੋਲਵ ਹੋਣਗੀਆਂ, ਉੱਤੋਂ ਏਅਰ ਫੋਰਸ ਵੀ ਇਨਵੋਲਵ ਹੋਣਗੀਆਂ। ਪਰ ਜੇ ਟੂ ਫਰੰਟ, ਜੇ ਚਾਈਨਾ ਨੇ ਪਾਕਿਸਤਾਨ ਦੀ ਮਦਦ ਕਰਨੀ ਕੀਤੀ, ਫਿਰ ਸਾਡੇ ਕੋਲ ਟੂ ਫਰੰਟ ਖੁੱਲ ਜਾਣਾ ਵਾ। ਟੂ ਫਰੰਟ war ਦੀ ਕੈਪੇਬਿਲਿਟੀ ਸਾਡੀ ਲਿਮਿਟਿਡ ਆ। ਅਸੀਂ ਸ਼ਾਇਦ ਸਾਡੇ ਕੋਲ ਉਹੋ ਜਿਹੀ ਟੂ ਫਰੰਟ war ਦੀ ਕੈਪੇਬਿਲਿਟੀ ਹੈ ਨਹੀਂ। ਫੋਰ ਐਗਜ਼ਾਮਪਲ, ਏਅਰ ਫੋਰਸ, ਪਾਕਿਸਤਾਨ ਦੇ ਨਾਲ ਅਸੀਂ ਸਾਡੀ ਏਅਰ ਫੋਰਸ ਕੈਪੇਬਿਲਿਟੀ ਸੁਪੀਰੀਅਰਿਟੀ ਹੈ, ਲੇਕਿਨ ਟੂ ਫਰੰਟ war ਸਾਡੇ ਕੋਲ ਸਿਰਫ ਬੱਤੀ ਸਕੁਆਡਰਨ ਹੈ, ਹੋਣੇ ਚਾਹੀਦੇ ਸੀ ਪੰਤਾਲੀ ਸਕੁਆਡਰਨ ਦੋ ਟੂ ਫਰੰਟ war ਵਾਸਤੇ। ਲੇਕਿਨ ਇਹ ਵੀ ਪਾਕਿਸਤਾਨ ਨੂੰ ਸ਼ਾਇਦ ਗਲਤਫਹਿਮੀ ਹੋਵੇਗੀ ਕਿ ਚਾਈਨਾ ਉਹਨਾਂ ਦੀ ਮਦਦ ਤੇ ਆਊਗਾ। ਚਾਈਨਾ ਆਪ ਲੇਹ ਲਦਾਖ, ਅਰੁਣਾਚਲ ਪ੍ਰਦੇਸ਼ ਦੇ ਉੱਤੇ ਉਲਝਿਆ ਵਾ, ਚਾਈਨਾ ਦੇ ਆਪਣੇ ਮਸਲੇ ਆ। ਔਰ ਜੇ ਚਾਈਨਾ ਇੰਟਰਵੀਨ ਕਰਦਾ ਤੇ ਫਿਰ ਮੇਰਾ ਖਿਆਲ ਹੈ ਅਮਰੀਕਾ ਤੇ ਰਸ਼ੀਆ ਵੀ ਇੰਟਰਵੀਨ ਕਰੂਗਾ, ਇੱਕ ਬਹੁਤ ਵੱਡਾ ਜੰਗ ਸ਼ੁਰੂ ਹੋ ਜਾਊਗਾ। ਕੀ ਅਸੀਂ ਉਹ ਚਾਹੁੰਦੇ ਆ ਕਿ ਉਹ ਜੰਗ ਹੋਵੇ? ਕਹਿਣ ਦਾ ਭਾਵ ਇਹ ਆ ਕਿ ਜੇ ਇਹੋ ਜਿਹਾ ਮਸਲਾ ਹੁੰਦਾ ਵਾ, ਜੇ ਚਾਈਨਾ ਇੰਟਰਵੀਨ ਨਹੀਂ ਕਰਦਾ ਔਰ ਸਾਡੇ ਇੰਡੀਆ ਔਰ ਪਾਕਿਸਤਾਨ ਦੇ ਵਿੱਚ ਲੜਾਈ ਲੱਗ ਜਾਂਦੀ ਹੈ ਔਰ ਇੰਡੀਆ ਜਿਹੜਾ ਵਾ ਉਹ ਪਾਕਿਸਤਾਨ, ਕਿਉਂਕਿ ਸਾਡੇ ਕੋਲ ਸੁਪਰੀਓਰਿਟੀ ਹੈ, ਅਸੀਂ ਪਾਕਿਸਤਾਨ ਦਾ ਨੁਕਸਾਨ ਕਰਦੇ ਹਾਂ, ਅਸੀਂ ਕੁਝ ਏਰੀਆਜ਼ ਦੇ ਵਿੱਚ ਐਡਵਾਂਸ ਕਰਨਾ ਸ਼ੁਰੂ ਕਰ ਦਿੰਦੇ ਹਾਂ, ਫਿਰ ਡਰ ਇਹ ਆ ਕਿ ਪਾਕਿਸਤਾਨ ਦੇ ਕੋਲ ਸਾਡੇ ਵਾਂਗੂ ਉਹ ਵੀ ਇੱਕ ਪਰਮਾਣੂ ਸ਼ਕਤੀ ਹੈ, ਉਹਨਾਂ ਕੋਲ ਵੀ ਨਿਊਕਲੀਅਰ ਵੈਪਨ ਹੈ ਔਰ ਉਹਨਾਂ ਨੇ long range nuclear tipped missiles ਦੇ ਨਾਲ ਨਾਲ ਉਹਨਾਂ ਨੇ short range tactical nuclear weapons ਦੀ ਵੀ ਤਿਆਰੀ ਕੀਤੀ ਹੈ। ਸੋ ਉਹ ਨਿਊਕਲੀਅਰ ਟੈਕਟੀਕਲ ਮੋਡ ਦੇ ਵਿੱਚ ਵੀ ਨਿਊਕਲੀਅਰ ਵੈਪਨ ਇਸਤੇਮਾਲ ਕਰ ਸਕਦੇ ਜੇ। ਉਹ ਮਤਲਬ ਇਹ ਆ ਕਿ ਜਿਹੜੀਆਂ ਫੌਜਾਂ ਵੱਧ ਰਹੀਆਂ, ਐਡਵਾਂਸ ਕਰ ਰਹੀਆਂ ਵਾ, ਜੇ ਤੁਸੀਂ ਉਹਨਾਂ ਦੇ ਕੁਝ ਏਰੀਆਜ਼, ਲਾਹੌਰ, ਬਹਾਵਲਪੁਰ, ਕੁਝ ਏਰੀਆਜ਼ ਵੱਲ ਨੂੰ ਐਡਵਾਂਸ ਕਰੋਗੇ, ਇਸਲਾਮਾਬਾਦ, ਰਾਵਲਪਿੰਡੀ ਵੱਲ ਨੂੰ ਐਡਵਾਂਸ ਕਰੋਗੇ ਜਾਂ ਮੁਜ਼ੱਫਰਾਬਾਦ ਨੂੰ ਮੁਜ਼ੱਫਰਾਬਾਦ ਵੱਲ ਨੂੰ ਐਡਵਾਂਸ ਕਰੋਗੇ ਪੀਓਕੇ ਦੇ ਵਿੱਚ, ਤੇ ਉਹ ਕਿਤੇ ਨਿਊਕਲੀਅਰ ਜਿਹੜੇ ਟੈਕਟੀਕਲ ਵੈਪਨ ਆ, ਜਿਨ੍ਹਾਂ ਦੀ ਕੈਪੇਬਿਲਿਟੀ ਰੇਂਜ ਜਿਹੜੀ ਆ ਚਾਲੀ ਤੋਂ ਸੱਠ ਕਿਲੋਮੀਟਰ ਹੁੰਦੀ ਆ, ਉਹ ਉਹਦਾ ਇਸਤੇਮਾਲ ਕਰ ਸਕਦੇ। ਜੇ ਉਹ ਇਸਤੇਮਾਲ ਕਰਦੇ ਆ ਤੇ ਫਿਰ ਬਾਰਡਰ ਦੇ ਇਲਾਕੇ ਜਿਹੜੇ ਨੇ ਉਹਨਾਂ ਤੇ ਬਹੁਤ ਵੱਡੀ ਤਬਾਹੀ ਹੋਊਗੀ, ਭਾਵੇਂ ਉਹ ਕਸ਼ਮੀਰ ਦੇ ਇਲਾਕੇ ਨੇ, ਭਾਵੇਂ ਉਹ ਪੰਜਾਬ ਦੇ ਇਲਾਕੇ ਨੇ, ਭਾਵੇਂ ਰਾਜਸਥਾਨ ਦੇ ਜਾਂ ਗੁਜਰਾਤ ਦੇ ਇਲਾਕੇ ਨੇ। ਗੁਜਰਾਤ ਔਰ ਰਾਜਸਥਾਨ ਦੇ ਵਿੱਚ ਏਰੀਆਜ਼ ਬਹੁਤ ਵਾਸਟ ਨੇ, ਖੁੱਲੀਆਂ ਥਾਵਾਂ ਵਾ, ਕਈ ਥਾਵਾਂ ਤੇ ਡੈਜ਼ਰਟ ਏਰੀਆਜ਼ ਆ, ਸੋ ਉੱਥੇ ਉਹਦਾ ਬਹੁਤਾ ਨੁਕਸਾਨ ਨਹੀਂ ਹੋਊ। ਲੇਕਿਨ ਪੰਜਾਬ ਦੇ ਵਿੱਚ ਜਿਵੇਂ ਆਪਾਂ ਵੇਖਿਆ ਹੈ ਕਿ ਫਿਰੋਜ਼ਪੁਰ ਬਿਲਕੁਲ ਬਾਰਡਰ ਦੇ ਉੱਪਰ, ਸਾਡੇ ਸ਼ਹਿਰ ਬਿਲਕੁਲ ਬਾਰਡਰ ਦੇ ਉੱਪਰ ਨੇ, ਅੰਮ੍ਰਿਤਸਰ, ਤਰਨਤਾਰਨ, ਭਿੱਖੀਵਿੰਡ, ਪੱਟੀ, ਗੁਰਦਾਸਪੁਰ, ਬਟਾਲਾ, ਪਠਾਨਕੋਟ ਬਿਲਕੁਲ ਸ਼ਹਿਰ ਬਾਰਡਰ ਦੇ ਉੱਤੇ ਨੇ। ਇਸੇ ਤਰ੍ਹਾਂ ਕਸ਼ਮੀਰ ਦੇ ਵਿੱਚ ਬਹੁਤ ਸਾਰੇ, ਜੰਮੂ ਬਿਲਕੁਲ ਬਾਰਡਰ ਦੇ ਉੱਪਰ ਨੇ। ਸੋ ਇਹ ਜੇ ਟੈਕਟੀਕਲ ਨਿਊਕਲੀਅਰ ਵੈਪਨਸ ਦਾ ਇਸਤੇਮਾਲ ਹੁੰਦਾ ਤਾਂ ਸਾਡਾ ਬਹੁਤ ਨੁਕਸਾਨ ਹੋਊਗਾ। ਫਿਰ ਵੀ India will not take it lying down. Obviously ਅਸੀਂ ਵੀ ਰਿਐਕਟ ਕਰਾਂਗੇ ਔਰ ਫਿਰ ਬੜੀ ਵੱਡੀ ਤਬਾਹੀ ਹੋਊਗੀ। ਔਰ ਨਿਊਕਲੀਅਰ ਵੈਪਨਸ ਦਾ ਜਿਹੜਾ ਰੇਡੀਏਸ਼ਨ ਇਫੈਕਟ ਆ, ਉਹਦਾ ਆਪਾਂ ਨੂੰ ਪਤਾ ਹੀ ਆ ਕਿ ਉਹਦਾ ਕਿੰਨਾ ਭਿਆਨਕ ਇਫੈਕਟ ਹੁੰਦਾ ਵਾ। ਕਈ ਕਈ ਦਹਾਕੇ ਉਹਦਾ ਇਫੈਕਟ ਰਹਿੰਦਾ ਵਾ। ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਫੈਲ ਸਕਦੀਆਂ ਵਾ। ਸਿਰਫ ਇਹੋ ਹੀ ਨਹੀਂ, ਜੈਨੇਟਿਕ ਇਫੈਕਟ ਹੁੰਦਾ ਵਾ, ਅਗਲੀ ਪੀੜ੍ਹੀ ਤੇ ਵੀ ਉਹਦਾ ਇਫੈਕਟ ਜਾਂਦਾ ਵਾ। ਸੋ ਆਪਾਂ ਜੰਗ ਦੀ ਆਪਾਂ ਗੱਲ ਜ਼ਰੂਰ ਕਰਦੇ ਹਾਂ, ਪਰ ਇਹਦਾ ਬਹੁਤ ਖਤਰਨਾਕ ਨਤੀਜੇ ਨਿਕਲ ਸਕਦੇ ਆ। ਨਿਊਕਲੀਅਰ, ਦੋਵੇਂ ਨਿਊਕਲੀਅਰ ਪਾਵਰਸ ਆ। ਸੋ ਜੇ ਆਪਾਂ ਸਰਜੀਕਲ ਸਟ੍ਰਾਈਕ ਦੀ ਗੱਲ ਕਰਾਂਗੇ, missile ਅਟੈਕ ਦੀ ਗੱਲ ਕਰਾਂਗੇ, ਅਗਲਾ ਵੀ ਕਰੂਗਾ ਔਰ ਉੱਥੋਂ ਫਿਰ ਗੱਲ ਵੱਧ ਸਕਦੀ ਆ। ਅੱਜ ਮੈਂ ਕਿਸੇ ਅੰਗਰੇਜ਼ੀ ਅਖਬਾਰ ਦੇ ਵਿੱਚ ਲੈਫਟੀਨੈਂਟ ਜਨਰਲ ਹਰਵੰਤ ਸਿੰਘ ਦਾ ਆਰਟੀਕਲ ਪੜ੍ਹ ਰਿਹਾ ਸੀ। ਉਹ ਕੋਰ ਕਮਾਂਡਰ ਰਹੇ ਆ ਜੇ ਐਂਡ ਕੇ ਦੇ ਵਿੱਚ ਔਰ ਉਹ ਕਹਿ ਰਹੇ ਨੇ ਕਿ ਜੇ ਅਸੀਂ ਇਸ ਤਰ੍ਹਾਂ ਦੀਆਂ ਸਟ੍ਰਾਈਕਸ ਕੀਤੀਆਂ, ਲਿਮਿਟਿਡ ਸਟ੍ਰਾਈਕਸ ਕੀਤੀਆਂ, ਤੇ ਉਹ ਫੁੱਲ ਫਲੈਜਡ war ਦੇ ਵਿੱਚ ਕਨਵਰਟ ਹੋ ਸਕਦੇ ਹੋ। ਔਰ ਇੱਕ ਜੇ ਫੌਜੀ ਇਹ ਕਹਿ ਰਿਹਾ ਵਾ ਤੇ ਮੇਰੇ ਖਿਆਲ ਆਪਾਂ ਨੂੰ ਉਹਨਾਂ ਤੇ ਵਿਸ਼ਵਾਸ ਕਰਨਾ ਪਊਗਾ। ਸੋ ਇਹ ਜਿਹੜੀ ਜੰਗ ਆ, ਇੱਕ ਬੜੀ ਖਤਰਨਾਕ ਖੇਡ ਆ ਔਰ ਪਹਿਲਾਂ ਤੇ ਆਪਾਂ ਆਸ ਕਰੀਏ, ਅਰਦਾਸ ਕਰੀਏ ਵੀ ਲੜਾਈ ਨਾ ਹੋਵੇ ਔਰ ਜੇ ਲੜਾਈ ਹੋਵੇ ਤੇ ਆਸ ਕਰੀਏ ਵੀ ਉਹਦੇ ਚ ਨਿਊਕਲੀਅਰ ਵੈਪਨਸ ਕਿਸੇ ਤਰੀਕੇ ਦਾ ਵੀ, ਟੈਕਟੀਕਲ ਜਾਂ ਲੌਂਗ ਰੇਂਜ ਸਟ੍ਰੈਟੇਜਿਕ, ਨਾ ਟੈਕਟੀਕਲ ਨਾ ਸਟ੍ਰੈਟੇਜਿਕ ਵੈਪਨ ਇਸਤੇਮਾਲ ਹੋਵੇ। ਸੋ ਹੱਲ ਕੀ ਹੈ ਫਿਰ? ਹੱਲ ਇਹੋ ਹੀ ਆ ਕਿ ਆਪਾਂ ਪਾਕਿਸਤਾਨ ਤੇ ਦਬਾਅ ਪਾਈਏ, ਜਿਵੇਂ ਇੰਡਸ ਵਾਟਰ ਟ੍ਰੀਟੀ ਦੀ ਗੱਲ ਕੀਤੀ ਆ, ਪਾਕਿਸਤਾਨ ਤੇ ਇੰਟਰਨੈਸ਼ਨਲ ਪ੍ਰੈਸ਼ਰ ਪਾਈਏ ਔਰ ਆਪਣੀ ਜਿਹੜੀ ਇੰਟਰਨਲ ਸਿਚੁਏਸ਼ਨ ਆ ਉਹਨੂੰ ਆਪਾਂ ਸੰਭਾਲੀਏ। ਕਈ ਵਾਰ ਆਪਾਂ ਦੂਜੇ ਨੂੰ ਬਲੇਮ ਕਰਦੇ ਆ, ਪਰ ਆਪਣੀ ਅੰਦਰੂਨੀ ਸਿਚੁਏਸ਼ਨ ਜਿਹੜੀ ਹੈ, ਭਾਵੇਂ ਉਹ ਕਸ਼ਮੀਰ ਆ, ਭਾਵੇਂ ਪੰਜਾਬ ਆ, ਭਾਵੇਂ ਮਨੀਪੁਰ ਆ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਅੰਦਰੂਨੀ ਸਿਚੁਏਸ਼ਨ ਆ ਉਹਦੇ ਤੇ ਕਨਸੈਂਟਰੇਟ ਕਰੀਏ। ਉੱਥੇ ਇੱਕ ਸਹੀ ਤਰੀਕੇ ਦੀ ਆਪਾਂ ਇੱਕ ਜਮਹੂਰੀਅਤ ਲੈ ਕੇ ਆਈਏ, ਲੋਕਾਂ ਨੂੰ ਲੋਕਾਂ ਦਾ ਮਨ ਵਿਸ਼ਵਾਸ ਜਿੱਤੀਏ ਤਾਂ ਕਿ ਆਪਾਂ ਇਸ ਜੰਗ ਵਾਲੇ ਪਾਸੇ ਨਾ ਜਾਈਏ। ਜੰਗ ਦੇ ਬਹੁਤ ਭਿਆਨਕ ਨਤੀਜੇ ਨਿਕਲ ਸਕਦੇ ਨੇ, ਖਾਸ ਕਰਕੇ india ਔਰ ਪਾਕਿਸਤਾਨ, ਕਿਉਂਕਿ ਦੋਵੇਂ ਨਿਊਕਲੀਅਰ ਪਾਵਰਡ ਮੁਲਕ ਨੇ।